ਥਾਣਾ ਮਕਬੂਲਪੁਰਾ ਦੇ ਗਲੀ ਨੰਬਰ 5 ਵਿਖੇ ਇੱਕ ਵਿਅਕਤੀ, ਜਿਸ ਦਾ ਨਾਂ ਰਵਿੰਦਰ ਸਿੰਘ ਉਰਫ ਰਵੀ ਦੱਸਿਆ ਜਾਂਦਾ ਹੈ, ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਹ ਨਸ਼ਾ ਕਰਦਾ ਵਿਖਾਇਆ ਗਿਆ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਸ ਵਿਅਕਤੀ ਨੂੰ ਨਸ਼ਾ ਛੁਡਾਊ ਕੇਂਦਰ ਵਿਖੇ ਪਹੁੰਚਾਇਆ।
ਕੱਲ ਮਿਤੀ 2/1/2026 ਨੂੰ ਥਾਣਾ ਮਕਬੂਲਪੁਰਾ ਦੇ ਏਰੀਆ ਦੇ ਵਿੱਚ ਨਸ਼ਾ ਕਰਦੇ ਹੋਏ ਇੱਕ ਵਿਅਕਤੀ ਦੀ ਵੀਡੀਓ ਵਾਇਰਲ ਹੋਈ ਸੀ, ਜਿਹਦੇ ਤੁਰੰਤ ਕਾਰਵਾਈ ਕਰਦੇ ਹੋਏ ਉਹ ਵਿਅਕਤੀ ਨੂੰ ਕਾਬੂ ਕੀਤਾ ਗਿਆ। ਉਹ ਵਿਅਕਤੀ ਦਾ ਨਾਮ ਰਵਿੰਦਰ ਸਿੰਘ ਉਰਫ ਰਵੀ, ਜਿਹਦੇ ਪਿਤਾ ਦਾ ਨਾਮ ਜਗਦਾਰ ਸਿੰਘ, ਵਾਸੀ ਗਲੀ ਨੰਬਰ 5 ਮਕਬੂਲਪੁਰਾ ਹੈ, ਜਿਸ ਦੇ ਖਿਲਾਫ FIR number 1 ਮਿਤੀ 3/1/26 under section 27 of the NDPS Act ਦਰਜ ਕੀਤੀ ਗਈ। ਫਰਦਰ ਐਕਸ਼ਨ ਲੈਂਦੇ ਹੋਏ ਅੰਡਰ ਸੈਕਸ਼ਨ 64A ਦੇ ਤਹਿਤ ਉਹਨੂੰ ਨਸ਼ਾ ਛੁਡਾਊ ਕੇਂਦਰ ਅੰਮ੍ਰਿਤਸਰ ਦਾਖਲ ਕਰਾਇਆ ਗਿਆ।